ਬਟਾਲੇ ਦੇ ਨੇੜੇ ਕਿਲਾ ਲਾਲ ਸਿੰਘ ਦੇ ਪੁਲਿਸ ਥਾਣੇ ਦੇ ਕੋਲ ਪਿਛਲੇ ਦਿਨੀ ਇੱਕ ਧਮਾਕਾ ਹੁੰਦਾ ਹੈ, ਜਿਸ ਮਾਮਲੇ ਦੇ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਲਖਣ ਕਲਾ ਦਾ ਇੱਕ ਨੌਜਵਾਨ ਜਤਿੰਦਰ ਸਿੰਘ, ਜਿਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੌਜਵਾਨ ਦੀ ਉਮਰ ਮਹਿਜ ਅਠਾਰਾਂ ਸਾਲ ਦੱਸੀ ਜਾ ਰਹੀ ਹੈ। ਬਾਰ੍ਹਵੀਂ ਜਮਾਤ ਦੇ ਵਿੱਚ ਇਹ ਨੌਜਵਾਨ ਪੜ੍ਹਦਾ ਹੈ। ਪੂਰਾ ਪਿੰਡ ਇਸ ਗੱਲ ਦੇ ਉੱਪਰ ਹੈਰਾਨ ਹੈ ਕਿ ਇਹ ਨੌਜਵਾਨ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਕਿਵੇਂ ਹੋ ਗਿਆ। ਇਸ ਨੌਜਵਾਨ ਦੀ ਇੱਕ ਵੀਡੀਓ ਵੀ ਪਿਛਲੇ ਦਿਨੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਕੁਝ ਨੌਜਵਾਨ ਇਸ ਨੌਜਵਾਨ ਨੂੰ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਇੱਕ ਅੰਦਾਜ਼ਾ ਇਹ ਵੀ ਲਾਇਆ ਜਾ ਰਿਹਾ ਕਿ ਸ਼ਾਇਦ ਉਹਨਾਂ ਨੌਜਵਾਨਾਂ ਦੇ ਕੋਲੋਂ ਬਦਲਾ ਲੈਣ ਦੇ ਲਈ ਇਹ ਨੌਜਵਾਨ ਗਲਤ ਅਨਸਰਾਂ ਦੇ ਹੱਥੇ ਚੜ ਗਿਆ ਔਰ ਇਸ ਨੌਜਵਾਨ ਦੇ ਕੋਲੋਂ ਅਜਿਹਾ ਕੰਮ ਕਰਵਾ ਦਿੱਤਾ ਗਿਆ। ਪੂਰੀ ਕਹਾਣੀ ਕੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਜਤਿੰਦਰ ਸਿੰਘ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਪਿੰਡ ਦੇ ਸਰਪੰਚ ਕੁਲਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਅਹ, ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਜਤਿੰਦਰ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਗਿਆ?
ਸਾਨੂੰ ਹੁਣ ਚੋ ਪੰਦਰਾਂ ਤਰੀਕ ਨੂੰ ਪੁਲਿਸ ਆਈ ਸਾਡੇ ਘਰੇ, ਸਾਨੂੰ ਉਦੋਂ ਪਤਾ ਲੱਗਾ। ਕਹਿੰਦੇ ਜਿਹੜਾ ਨਾਲ ਮੁੰਡਾ ਸੀ ਉਹ ਕਿੱਥੇ ਆ, ਆਪਣਾ ਬੇਟਾ ਪੇਸ਼ ਕਰਾਓ।
ਜੀ।
ਤੇ ਸੋਲਾਂ ਤਰੀਕ ਨੂੰ ਅਸੀਂ ਆਪ ਅਰੈਸਟ ਕਰਵਾਇਆ ਉਹਨੂੰ।
ਠੀਕ ਹੈ। ਘਰ ਦੇ ਵਿੱਚ ਮਾਹੌਲ ਕੀ ਸੀਗਾ? ਜਤਿੰਦਰ ਘਰ ਦੇ ਵਿੱਚ ਹੀ ਰਹਿੰਦਾ ਸੀਗਾ ਕਿ ਜਾਂ ਬਾਹਰ ਸੀਗਾ ਕਿਤੇ?
ਨਹੀਂ, ਰਹਿੰਦਾ ਘਰੇ ਹੀ ਸੀਗਾ।
ਠੀਕ ਹੈ।
ਜਾਂਦਾ ਤਾਂ ਕਿਤੇ ਵੀ ਨਹੀਂ ਸੀਗਾ ਹੈਗਾ, ਸਿਰਫ ਦੋ ਤਰੀਕ ਨੂੰ ਹੀ ਗਿਆ ਵਾ ਘਰੋਂ, ਇੱਥੋਂ ਮੱਥਾ ਟੇਕਣ ਗਿਆ ਬਸ। ਮੁੜ ਕੇ ਦੋ ਤਰੀਕ ਨੂੰ ਗਿਆ, ਸੱਤ ਤਰੀਕ ਨੂੰ ਇਹ ਘਰੇ ਆ ਗਿਆ। ਸੱਤ ਤਰੀਕ ਨੂੰ ਮੁੜ ਕੇ ਫੇਰ ਕਿਤੇ ਸ਼ਾਮ ਨੂੰ ਇਹ ਚਲ ਗਏ ਆ।
ਠੀਕ ਹੈ।
ਤੇ ਫੇਰ ਆਏ ਪੰਦਰਾਂ ਤਰੀਕ ਨੂੰ ਇਹ ਆਏ ਆ।
ਸੱਤ ਤਰੀਕ ਨੂੰ ਘਰੇ ਨਹੀਂ ਸੀਗਾ ਜਤਿੰਦਰ?
ਨਹੀਂ, ਸੱਤ ਤਰੀਕ ਨੂੰ ਆ ਗਿਆ ਸੀਗਾ, ਸੱਤ ਤਰੀਕ ਤੋਂ ਬਾਅਦ ਚੋਂ ਫੇਰ ਚਲ ਗਿਆ ਸੀਗਾ।
ਠੀਕ ਹੈ। ਜਿੱਦਣ ਪੁਲਿਸ ਘਰੇ ਆਈ ਉਦੋਂ ਜਤਿੰਦਰ ਘਰ ਨਹੀਂ ਸੀਗਾ?
ਹਾਂਜੀ। ਨਹੀਂ, ਉੱਦਣ ਘਰੇ ਹੀ ਸੀਗੇ। ਉੱਦਣ ਹਜੇ ਰਾਤ ਨੂੰ ਆਏ ਸੀ ਸ਼ਾਮਾਂ ਨੂੰ।
ਠੀਕ ਹੈ।
ਸ਼ਾਮ ਨੂੰ ਆ ਕੇ ਰੋਟੀ ਪਾਣੀ ਖਾਧਾ ਵਾ, ਸੁੱਤੇ ਆ ਬੜੇ ਸੋਹਣੇ ਤੇ ਬਸ ਇਦਾਂ ਹੀ ਆ।
ਹੂੰ
ਪੁਲਿਸ ਜਦੋਂ ਆ ਗਈ ਆ ਸਾਨੂੰ ਉਦੋਂ ਪਤਾ ਲੱਗਾ। ਇਹ ਦੁਕਾਨ ਨੂੰ ਗਏ ਆ ਚੀਜ਼ ਲੈਣ, ਕਿਤੇ ਬਾਹਰ ਹੀ ਗਏ ਆ ਤੇ ਉਹ ਮੁੰਡਾ ਮੋਟਰਸਾਈਕਲ ਵੀ ਸਾਡੇ ਘਰੇ ਹੀ ਰੱਖ ਗਿਆ ਸੀਗਾ।
ਹੂੰ ਹੂੰ ਕੌਣ ਮੁੰਡਾ?
ਪਤਾ ਨਹੀਂ ਕੌਣ ਮੁੰਡਾ, ਉਹਨੂੰ ਮੈਸੇਜ ਕੀਤਾ ਸੀ ਇੰਸਟਾਗ੍ਰਾਮ ਤੇ, ਉਹ ਕਹਿੰਦਾ ਮੇਰਾ ਦੋਸਤ ਬਣਿਆ ਮੰਮੀ।
ਹੂੰ
ਹਜੇ ਹੁਣ ਹੀ ਬਣਿਆ ਸੀ, ਥੋੜੇ ਦਿਨ ਹੀ ਹੋਇਆ ਸੀਗਾ।
ਹੂੰ ਇਹ ਤੁਸੀਂ ਪਿੱਛੇ ਜਾ ਕੇ ਦੇਖਦੇ ਹੋ, ਕਿਉਂਕਿ ਕਈ ਵਾਰੀ ਤਾਂ ਬੰਦੇ ਨੂੰ ਰੂਟੀਨ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਕੀ ਕੁਝ ਚੱਲ ਰਿਹਾ ਜਾਂ ਪੁੱਤ ਕੀ ਕਰ ਰਿਹਾ। ਜਿਸ ਤਰੀਕੇ ਦੇ ਨਾਲ ਇੰਨੇ ਵੱਡੇ ਦੋਸ਼ ਲੱਗੇ, ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਧਮਾਕੇ ਦੇ ਵਿੱਚ ਬੱਚਾ ਹਾਜ਼ਰ ਸੀਗਾ, ਸ਼ਾਮਲ ਸੀਗਾ, ਤਾਂ ਇਹਨੂੰ ਤੁਸੀਂ ਸਾਰੇ ਨੂੰ ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਪਰ ਅਸੀਂ ਜਿੱਥੋਂ ਤੱਕ ਕਹੀਂ ਕਹਿੰਦੇ ਸਾਡਾ ਬੱਚਾ ਇੱਦਾਂ ਦਾ ਕੰਮ ਕਰ ਨਹੀਂ ਸਕਦਾ ਹੈਗਾ।
ਹੂੰ
ਕਿਉਂਕਿ ਸਾਰੇ ਪਿੰਡ ਨੂੰ ਜਿੰਨੂੰ ਮਰਜ਼ੀ ਇੱਥੋਂ ਪੁੱਛ ਸਕਦੇ ਆ, ਸਾਡਾ ਬੇਟਾ ਇੱਦਾਂ ਦਾ ਹੈ ਹੀ ਨਹੀਂ ਗਾ। ਉੱਦਾਂ ਮਾੜਾ ਮੋਟਾ ਘਰ ਆਪਾਂ ਲੜ ਘੁਲ ਲਈਦਾ, ਪਰ ਨਹੀਂ, ਇਹ ਬਾਹਰ ਨਹੀਂ ਗਾ, ਇੱਦਾਂ ਨਹੀਂ ਗਾ ਕਰ ਸਕਦਾ ਹੈਗਾ। ਇਹ ਕੰਮ ਦੇ ਵਿੱਚ ਤਾਂ ਬਿਲਕੁਲ ਨਹੀਂ ਹੈਗਾ। ਇਹ ਫਸਾਇਆ ਗਿਆ ਉਹ ਮੁੰਡਿਆਂ ਨੇ।
ਬਾਹਰ ਅੰਦਰ ਜਾਣ ਕਿਹੜੇ ਮੁੰਡਿਆਂ ਨੇ?
ਪੇ ਪੇਪਰ ਪਾਉਣ ਜਾਂਦਾ ਸੀਗਾ ਸ਼ਹਿਰ ਸ਼ੇਖੂਪੁਰ, ਉਹ ਮੁੰਡੇ ਨੂੰ ਕੁੱਟਦੇ ਮਾਰਦੇ ਸੀ।
ਜੀ। ਹੂੰ
ਦੋ ਮਹੀਨੇ ਹੋ ਗਏ ਸੀ ਤਿੰਨ, ਇਹਨੂੰ ਪੇਪਰ ਪਾਉਣ ਨਹੀਂ ਸੀ ਦਿੰਦੇ ਹੈਗੇ।
ਹੂੰ ਪੂਰੀ ਗੱਲ ਦੱਸਿਓ, ਜਿਹੜੀ ਇਹ ਵੀਡੀਓ ਵਾਇਰਲ ਹੋਈ ਸੀਗੀ ਇਹਦੀ, ਤੁਹਾਡੇ ਬੇਟੇ ਦੀ, ਕਿਹੜੇ ਮੁੰਡਿਆਂ ਦੇ ਨਾਲ ਇਹ ਲੜਾਈ ਝਗੜਾ ਹੋ ਰਿਹਾ ਸੀਗਾ ਔਰ ਉਸ ਤੋਂ ਬਾਅਦ ਜਤਿੰਦਰ ਪਰੇਸ਼ਾਨ ਵੀ ਕਹਿੰਦੇ ਕਿ ਕਾਫੀ ਨਜ਼ਰ ਆਉਂਦਾ ਸੀਗਾ, ਇਹ ਪੂਰੀ ਕਹਾਣੀ ਕੀ ਆ ਮਾਰਕੁੱਟ ਦੀ?
ਹਾਂਜੀ। ਮਹਿਮਾ ਤਲਵੰਡੀ ਦੇ ਹੀ ਮੁੰਡੇ।
ਜੀ।
ਬੱਕਰਾ ਬੱਕਰਾ ਕਹਿੰਦਾ ਸੀ। ਉਹ ਵੀਡੀਓ ਜਿੱਦਾਂ ਉਹ ਪਾ ਦਿੰਦਾ ਸੀ, ਇਹਨੂੰ ਪਹਿਲਾਂ ਬੁਲਾ ਲੈਂਦਾ ਸੀ, ਗਾਲਾਂ ਵੀ ਕੱਢਦਾ ਸੀ ਨਾਂ ਲੈ ਲੈ ਕੇ, ਬਹੁਤ ਗੰਦੀਆਂ ਮਾਵਾਂ ਭੈਣਾਂ ਦੀਆਂ।
ਹੂੰ।
ਤੇ ਇਹ ਜਦੋਂ ਵੀਡੀਓ ਆਉਂਦੀ ਸੀ ਇਹਦੇ ਕੋਲ, ਦੋ ਤਿੰਨਾਂ ਜਾਣਿਆਂ ਤੇ ਮੈਨੂੰ ਵੀ ਦਿਖਾਈਆਂ, ਕਹਿੰਦੇ ਵੀ ਤੇਰੇ ਮੁੰਡੇ ਨੂੰ ਕੁੱਟਦੇ ਆ, ਸਾਡੇ ਕੋਲ ਫੋਨ 'ਚ ਵੀ ਸਾਡੇ 'ਚ ਵੀਡੀਓ ਹੈਗੀਆਂ ਆ।
ਹੂੰ। ਹੂੰ। ਜੀ।
ਤੇ ਉਹ ਫਿਰ ਹੁਣ ਉਹ ਜਦੋਂ ਵੀਡੀਓ ਦਿਖਾਉਂਦੇ ਸੀ ਨਾ ਇਹਨੂੰ, ਤੇ ਇਹਨੂੰ ਇਹ ਸੀਗਾ ਕਿ ਮੈਨੂੰ ਮੇਰੀ ਬੇਇੱਜ਼ਤੀ ਹੁੰਦੀ, ਕਿਉਂ ਮੇਰੀ ਵੀਡੀਓ ਪਾਉਂਦੇ ਆ।
ਹੂੰ। ਹੂੰ।
ਹੁਣ ਇਹ ਇਹਨੂੰ ਪਤਾ ਜਾਂ ਉਹਨੂੰ ਪਤਾ ਕੀ ਕਰਦੇ ਆ।
ਲੜਾਈ ਦਾ ਕਾਰਨ ਕੀ ਸੀ? ਤੁਸੀਂ ਕਦੇ ਬੇਟੇ ਨੂੰ ਪੁੱਛਿਆ ਨਹੀਂ?
ਅਸੀਂ ਪੁੱਛਦੇ ਸੀ, ਸਾਨੂੰ ਕੁਛ ਨਹੀਂ ਦੱਸਿਆ ਹੈਗਾ। ਬਸ ਉਹਨੇ ਇਹੀ ਕਿਹਾ, ਮੰਮੀ ਮੈਂ ਜਾਂ ਉਹਨੂੰ ਮਾਰਨਾ ਜਾਂ ਮੈਂ ਆਪ ਮਰ ਜਾਣਾ ਬਸ।
ਇਹ ਗੱਲ ਹੁੰਦੀ ਸੀਗੀ ਘਰ ਦੇ ਵਿੱਚ?
ਹਾਂਜੀ, ਇਹੀ ਕਹਿੰਦਾ। ਸਾਡੇ ਨਾਲ ਵੀ ਬਹੁਤ ਜ਼ਿਆਦਾ ਯਾਨੀ ਕਿ ਗੁੱਸੇ ਵਾਲਾ ਕਰੋਧੀ ਕੁ ਹੋ ਗਿਆ ਸੀਗਾ। ਜੇ ਅਸੀਂ ਉਹਨੂੰ ਕਹਿਣਾ ਨਹੀਂ ਤੂੰ ਇੱਦਾਂ ਨਾ ਕੁਛ ਵੀ ਕਰੀ ਪੁੱਤ, ਨਾ ਨਾ ਨਾ।
ਹੂੰ। ਹੂੰ।
ਅਸੀਂ ਕਦੀ ਘਰੋਂ ਬਾਹਰ ਹੀ ਨਹੀਂ ਨਿਕਲੇ ਹੈਗੇ, ਨਾ ਅਸੀਂ ਇੰਨੇ ਪੜ੍ਹੇ ਲਿਖੇ ਹਾਂ, ਗਰੀਬ ਹੈਗੇ ਹਾਂ ਅਸੀਂ।
ਹੂੰ। ਹੂੰ।
ਸਾਨੂੰ ਕੀ ਪਤਾ ਸੀਗਾ ਸਾਡੇ ਪੁੱਤ ਨੇ ਆਹ ਕਾ।
ਹੂੰ। ਕਿਹੜੇ ਸਕੂਲ ਦੇ ਵਿੱਚ ਬਾਰ੍ਹਵੀਂ ਜਮਾਤ 'ਚ ਪੜ੍ਹਦਾ ਸੀ?
ਹਾਂਜੀ, ਇੱਥੇ ਵੱਡੇ ਲੱਖਣ ਕਲਾਂ ਪੜ੍ਹਦਾ ਸੀਗਾ।
ਅੱਛਾ, ਜਦੋਂ ਇਹ ਵੀਡੀਓ ਵਾਇਰਲ ਹੋਈ ਉਸ ਤੋਂ ਬਾਅਦ ਤੁਸੀਂ ਬੇਟੇ ਦੇ ਵਿੱਚ ਕੋਈ ਬਦਲਾਅ ਨਜ਼ਰ ਆਇਆ ਦੇਖਿਆ? ਇਹ ਰੋਜ਼ ਘਰ ਆ ਜਾਂਦਾ ਸੀਗਾ ਕਿ ਜਾਂ ਫਿਰ ਬਾਹਰ ਵੀ ਰਹਿੰਦਾ ਸੀਗਾ ਬੇਟਾ?
ਨਹੀਂ, ਘਰੇ ਆ ਜਾਂਦਾ ਸੀ, ਘਰੇ ਹੀ ਰਹਿੰਦਾ ਸੀਗਾ, ਜਾਂਦਾ ਹੀ ਨਹੀਂ ਸੀ। ਪੇਪਰ ਪਾਉਣ ਜਾਂਦਾ ਸੀ, ਪੇਪਰ ਪਾ ਕੇ ਸ਼ਾਮ ਨੂੰ ਆ ਜਾਂਦਾ ਸੀ ਤਿੰਨ ਵਜੇ, ਸਵੇਰ ਨੂੰ ਜਾਂਦਾ ਸੀ ਦਸ ਵਜੇ ਤੇ ਘਰੇ ਆ ਜਾਂਦਾ ਸੀਗਾ।
ਹੂੰ।
ਬਸ ਆਹ ਦੋ ਤਰੀਕ ਨੂੰ ਹੀ ਗਿਆ ਵਾ ਇੱਥੋਂ ਘਰੋਂ ਬਸ।
ਦੋ ਤਰੀਕ ਨੂੰ ਕਿੱਥੇ ਗਿਆ ਸੀ?
ਅੰਮ੍ਰਿਤਸਰ ਗਿਆ ਸੀ ਮੱਥਾ ਟੇਕਣ ਬਸ।
ਅੱਛਾ।
ਸ਼ਾਮ ਨੂੰ ਗਿਆ, ਉਹ ਵੀ ਤਿੰਨ ਕੁ ਚਾਰ ਵਜੇ ਨਾਲ ਗਿਆ ਵਾ। ਮੈਂ ਦਵਾਈ ਲੈਣ ਗਈ ਸੀ ਸ਼ਹਿਰ, ਮੈਨੂੰ ਫੋਨ ਕੀਤਾ, ਮੰਮੀ ਮੈਂ ਦਵਾ ਇਹ ਦੂਜਾ ਇੱਧਰ ਅੰਮ੍ਰਿਤਸਰ ਮੱਥਾ ਟੇਕਣ ਆਇਆ।
ਹੂੰ।
ਮੈਂ ਕਿਹਾ ਤੂੰ ਕਿਹਦੇ ਨਾਲ ਆਇਆ? ਕਹਿੰਦਾ ਮੇਰਾ ਦੋਸਤ ਆਇਆ ਇੱਕ, ਮੈਂ ਉਹਨੂੰ ਨਾਲੇ ਮਿਲਣਾ ਬਸ।
ਹਾਂ।
ਦੋ ਤਰੀਕ ਤੋਂ ਬਾਅਦ ਚੋਂ ਸਾਨੂੰ ਨਹੀਂ ਪਤਾ ਦੋ ਚੌਂ ਦਿਨਾਂ ਦੇ ਵਿੱਚ ਕੀ ਬਣ ਗਿਆ ਆ ਸਾਡੇ ਨਾਲ।
ਦੋ ਤਰੀਕ ਤੋਂ ਬਾਅਦ ਫਿਰ ਜਤਿੰਦਰ ਘਰੇ ਰਿਹਾ ਕਿ ਜਾਂ ਫਿਰ ਬਾਹਰ ਚਲਾ ਗਿਆ?
ਨਹੀਂ ਆਇਆ ਹੀ ਨਹੀਂ, ਦੋ ਤਰੀਕ ਤੋਂ ਬਾਅਦ ਚੋਂ ਨਹੀਂ ਆਇਆ ਹੈਗਾ। ਸੱਤ ਤਰੀਕ ਨੂੰ ਇਹ ਆਇਆ ਵਾ ਘਰੇ, ਸੱਤ ਤਰੀਕ ਨੂੰ ਆਇਆ, ਸੱਤ ਤਰੀਕ ਨੂੰ ਫੇਰ ਇਹ ਸ਼ਾਮਾਂ ਨੂੰ ਤੁਰ ਗਏ ਆ।
ਅੱਛਾ।
ਤੇ ਫਿਰ
ਸੱਤ ਤਰੀਕ ਨੂੰ ਇਕੱਲਾ ਆਇਆ ਜਤਿੰਦਰ ਕਿ ਨਾਲ ਆਇਆ ਕੋਈ?
ਨਹੀਂ, ਉਹ ਮੁੰਡਾ ਵੀ ਨਾਲ ਫੇਰ ਆ ਗਿਆ ਸੀ ਸਾਡੇ।
ਤੁਸੀਂ ਇਹ ਪੁੱਛਿਆ ਨਹੀਂ ਕਿ ਇਹ ਮੁੰਡਾ ਕੌਣ ਹੈ, ਕਿੱਥੋਂ ਮਿਲਿਆ?
ਅਸੀਂ ਕਿਹਾ ਸੀ ਇਹ ਕੌਣ ਆ? ਕਹਿੰਦਾ ਮੰਮੀ ਇਹਨੇ ਚੱਲ ਜਾਣਾ ਸੀ।
ਹੂੰ।
ਕਿ ਤੂੰ ਕਿਹੜਾ ਇਹਨੂੰ ਜਾਣਦਾ, ਤੂੰ ਇਹਨੂੰ ਕਹਿ ਜਾ ਆਪਣੇ ਘਰ।
ਜੀ।
ਤੇ ਉਹ ਕਹਿੰਦਾ ਤੇਰੇ ਮੰਮੀ ਡੈਡੀ ਘੂਰਦੇ ਆ। ਤੇ ਫਿਰ ਉਹ ਚੱਲ ਗਿਆ।
ਹੂੰ।
ਮੁੜ ਕੇ ਇਹ ਸੱਤ ਤਰੀਕ ਨੂੰ ਫੇਰ ਇਹ ਚੱਲ ਗਏ ਆ। ਮੁੜ ਕੇ ਸਾਨੂੰ ਪੰਦਰਾਂ ਤਰੀਕ ਨੂੰ ਸਵੇਰ ਨੂੰ ਇਹ ਪੁਲਿਸ ਆਈ, ਫੇਰ ਇਹ ਚੌਦਾਂ ਤਰੀਕ ਨੂੰ ਰਾਤ ਨੂੰ ਸ਼ਾਮਾਂ ਨੂੰ ਇਹ ਆ ਗਏ ਆ ਘਰ।
ਹੂੰ। ਹੂੰ।
ਫੇਰ ਉਹ ਮੁੰਡਾ ਸਾਡੇ ਘਰ ਫੇਰ ਦੁਬਾਰਾ ਆ ਗਿਆ ਆ।
ਅੱਛਾ, ਦੂਜੀ ਵਾਰੀ ਦੁਬਾਰਾ ਆਇਆ ਉਹ।
ਹਾਂਜੀ, ਫੇਰ ਦੁਬਾਰਾ ਆ ਗਿਆ।
ਠੀਕ ਹੈ।
ਤੇ ਫਿਰ ਜਦੋਂ ਇਹ ਪੁਲਿਸ ਆਈ ਆ, ਉਦੋਂ ਵੀ ਉਹ ਸਾਡੇ ਘਰੇ ਸੀ, ਇਹ ਦੁਕਾਨ ਨੂੰ ਗਏ ਆ ਬਾਹਰ।
ਹੂੰ।
ਮੁੜ ਕੇ ਸਾਨੂੰ ਪੁਲਿਸ ਵਾਲਿਆਂ ਨੇ ਕੁਛ ਨਹੀਂ ਦੱਸਿਆ ਹੈਗਾ।
ਹੂੰ। ਤੁਹਾਨੂੰ ਪਤਾ ਸੀਗਾ ਜੀ ਕਿ ਅ, ਬੇਟਾ ਕਿੰਨੇ ਦਿਨ ਘਰੋਂ ਬਾਹਰ ਰਿਹਾ? ਤੁਸੀਂ ਉਹਨੂੰ ਪੁੱਛਿਆ ਕਿ ਕਿੱਥੇ ਗਿਆ ਸੀਗਾ ਤੂੰ?
ਮੇਰੀ ਤਾਂ ਗੱਲ ਹੀ ਨਹੀਂ ਭਾਅ ਜੀ ਹੋਈ ਬੇਟੇ ਨਾਲ ਕੋਈ ਵੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹਮੀਰਾ ਫੈਕਟਰੀ 'ਚ ਲੱਗਾ ਵਾਂ।
ਅੱਛਾ, ਠੀਕ ਹੈ। ਤਾਂ ਇਹ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਇਹਨਾਂ ਤੋਂ ਵੀ ਕਹਾਣੀ ਸਮਝਣ ਦੀ ਅ, ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਵੀ ਪੁਲਿਸ ਦਾ ਫੋਨ ਆਇਆ ਸੀਗਾ ਪਹਿਲਾਂ। ਤਾਂ ਸਰਪੰਚ ਸਾਹਿਬ, ਇਹ ਬੜੀ ਵੱਡੀ ਅ, ਗੱਲ ਹੁੰਦੀ ਹੈ ਕਿ ਅਠਾਰਾਂ ਸਾਲ ਦਾ ਇੱਕ ਬੱਚਾ ਤਾਂ ਏਡੀ ਵੱਡੀ ਗਤੀਵਿਧੀ ਦੇ ਵਿੱਚ ਨਾ ਆ ਗਿਆ। ਇਹ ਕਹਾਣੀ ਪੂਰੀ ਬਣੀ ਕਿਵੇਂ ਜੀ ਇਹ ਸਾਰੀ?
ਇਹ ਦੋ ਮਾਰਚ ਨੂੰ ਤਾਂ ਇਹ ਬੇਟਾ ਜੀ ਅਠਾਰਾਂ ਸਾਲ ਦਾ ਹੋ ਰਿਹਾ।
ਠੀਕ ਹੈ।
ਤੇ ਉਸ ਤੋਂ ਪਹਿਲਾਂ ਜੇ ਮੈਂ ਇਹਨਾਂ ਦੇ ਪਰਿਵਾਰ ਦਾ ਪਿਛੋਕੜ ਦੱਸਾਂ ਕਿ ਤਿੰਨ ਪੀੜ੍ਹੀਆਂ ਤੋਂ ਮੈਂ ਇਸ ਪਰਿਵਾਰ ਨਾਲ ਰਿਲੇਟਡ ਹਾਂ। ਇਹਨਾਂ ਦੇ ਪੜਦਾਦਾ ਜੀ ਬੇਟੇ ਦੇ ਕਰਤਾਰ ਸਿੰਘ ਆ, ਅੱਗੇ ਇਹਨਾਂ ਦਾ ਡੈਡੀ ਹਰਦੇਵ ਸਿੰਘ, ਉਹ ਤੋਂ ਬਾਅਦ 'ਚ ਜਸਪਾਲ ਸਿੰਘ ਆ ਤੇ ਇਹ ਚੌਥੀ ਜਾ ਕੇ ਜਤਿੰਦਰ ਸਿੰਘ ਆ ਜੀ।
ਹੂੰ ਜੀ, ਜੀ।
ਇਹਨਾਂ ਦਾ ਪਿਛੋਕੜ ਪਿਛਲਾ ਬਹੁਤ ਜ਼ਿਆਦਾ ਵਧੀਆ।
ਠੀਕ ਹੈ।
ਨੌਸ਼ਹਿਰਾ ਮੱਝਾ ਸਿੰਘ ਵਾਲੇ ਮਹਾਂਪੁਰਸ਼ਾਂ ਨੂੰ, ਹਰਨਾਮ ਸਿੰਘ ਜੀ ਨੂੰ ਮੰਨਦੇ ਆ, ਕਮਰ ਕੱਸੇ ਲਾਉਂਦੇ ਸਾਰਾ ਪਰਿਵਾਰ। ਇਹ ਪਿੰਡ 'ਚ ਮਸਤਾਨੇ ਕਹਾਉਂਦੇ ਆ ਜੀ ਇਹ।
ਜੀ।
ਪਰ ਇਹ ਕਿੱਦਾਂ ਹੋਇਆ ਜੀ? ਇਹਦੀ ਜਿਹੜੀ ਮੇਰੀ ਨਿੱਜੀ ਆਪਣੀ ਸੋਚ ਆ, ਉਹ ਇਹ ਹੈ ਕਿ ਜਦੋਂ ਬੱਚੇ ਨੂੰ ਹਰਾਸ ਹੀ ਇੰਨਾ ਕਰਤਾ ਗਿਆ, ਸ਼ਹਿਰ ਵੜਨਾ ਉਹਦਾ ਮੁਸ਼ਕਲ ਹੋ ਗਿਆ, ਉਹਦੀਆਂ ਵੀਡੀਓ ਪੈਣਾ ਸ਼ੁਰੂ ਹੋ ਗਈਆਂ, ਉਹ ਫਿਰ ਇਹਨਾਂ ਤੋਂ ਪ੍ਰਭਾਵਿਤ ਹੋ ਕੇ, ਪਹਿਲਾਂ ਤੇ ਬੇਟੀ ਦੱਸਦੀ ਸੀ ਅੰਦਰ ਹੀ ਵੜਿਆ ਨਹੀਂ ਸੀ ਨਿਕਲਦਾ ਹੁੰਦਾ ਸ਼ਰਮ ਦਾ ਮਾਰਿਆ।
ਠੀਕ ਹੈ।
ਫਿਰ ਉਹ ਤੋਂ ਬਾਅਦ 'ਚ ਇੱਕਦਮ ਜਿੱਦਾਂ ਕਿਸੇ ਦੀ ਜਵਾਨੀ ਵਹਿਰਾ ਆ, ਜਵਾਲਾ ਭੜਕਦੀ ਆ, ਫਿਰ ਉਹ ਭੜਕਿਆ ਜੀ ਵੀ ਮੈਂ ਹੁਣ ਜਾਂ ਮਰ ਜੂੰ ਜਾਂ ਮਾਰ ਦੂੰ।
ਹੂੰ ਠੀਕ ਹੈ।
ਇਸੇ ਸਬੰਧ ਦੇ ਵਿੱਚ ਹੀ ਮੇਰਾ ਕਿਆਫਾ ਹੈ, ਮੇਰੀ ਸ਼ੋਰਟੀ ਨਹੀਂ ਹੈ ਕਿ ਸ਼ਾਇਦ ਉਹ ਫਿਰ ਇਦਾਂ ਕਿਸੇ ਹੋਰ ਅਨਸਰਾਂ ਦੇ ਹੱਥ ਚੜ ਗਿਆ ਜੀ ਉਹ।
ਜੀ, ਠੀਕ ਹੈ।
ਤੇ ਜਿਹਦੇ ਵਿੱਚ ਉਹਨਾਂ ਨੇ ਇਹਦੇ ਫਾਇਦੇ ਦਾ ਤਾਂ ਨਹੀਂ ਕੋਈ ਕੀਤਾ ਫਾਇਦਾ, ਮੈਨੂੰ ਫਾਇਦਾ ਤਾਂ ਨਹੀਂ ਕਹਿ ਸਕਦਾ ਕਿ ਬਦਲੇ ਵਾਸਤੇ ਇਹਦੇ ਨਾਲ ਹਮਾਇਤ ਤਾਂ ਨਹੀਂ ਕੀਤੀ, ਲੇਕਿਨ ਉਹ ਆਪਣਾ ਫਾਇਦਾ ਲੈ ਗਿਆ ਜੀ ਇਹਦੇ ਕੋਲ।
ਹੋ ਸਕਦਾ ਤੁਹਾਨੂੰ ਲੱਗਦਾ ਕਿ ਸ਼ਾਇਦ ਇਹਨੂੰ ਕਿਹਾ ਹੋਏ ਕਿ ਤੇਰਾ ਬਦਲਾ ਅਸੀਂ ਲੈ ਲਾਂਗੇ, ਸਾਡਾ ਕੰਮ ਕਰ।
ਹਾਂਜੀ ਹਾਂਜੀ ਮੇਰਾ ਅੰਦਾਜ਼ਾ ਹੈ ਵੀ ਕਿਉਂ ਬੱਚਾ ਛੋਟਾ ਆ ਜੀ, ਅੰਡਰ ਏਜ ਹੈ, ਇਹਨੂੰ ਵਲਗਾ ਲਿਆ ਹੋਵੇਗਾ ਵੀ ਇਹ ਕੰਮ ਸਾਡਾ ਆ ਤੇ ਤੂੰ ਸਾਡੇ ਨਾਲ ਚੱਲ ਆ ਜਾ।
ਜੀ। ਹੂੰ
ਕਿਉਂਕਿ ਉਹ ਬੇਟਾ ਜਿਹੜਾ ਦੂਜਾ ਸੀ ਉਹ ਮੋਟਰਸਾਈਕਲ ਉੱਥੇ ਛੱਡ ਗਿਆ ਤੇ ਚਲੇ ਵੀ ਗਿਆ। ਤੇ ਜੇ ਮੈਂ ਦੂਜੇ ਪਾਸੇ ਅੰਤਰਰਾਸ਼ਟਰੀ ਉਸ ਕਾਂਡ ਦੇ ਨਾਲ ਦੇਖਦਾ ਤੇ ਫਿਰ ਆਪਣੇ ਆਪ ਇਹਨੇ ਪੁਲਿਸ ਦੇ ਹਵਾਲੇ ਨਹੀਂ ਸੀ ਹੋਣਾ ਜੀ।
ਹੂੰ ਹੂੰ ਤੁਹਾਨੂੰ ਕਦੋਂ ਪਤਾ ਲੱਗਾ ਇਹ ਸਾਰੀ ਅ, ਕਹਾਣੀ ਤੁਹਾਨੂੰ ਕਦੋਂ ਪਤਾ ਲੱਗੀ? ਤੁਹਾਨੂੰ ਪੁਲਿਸ ਦਾ ਫੋਨ ਆਇਆ ਸੀ?
ਹਾਂਜੀ, ਮੈਨੂੰ ਪੰਦਰਾਂ ਤਰੀਕ ਨੂੰ ਜਲੰਧਰ ਤੋਂ ਫੋਨ ਆ ਰਿਹਾ ਵੀ ਐਸ ਐਸ ਨਾਮ ਦੇ ਬੰਦਾ ਤੁਹਾਡੇ ਪਿੰਡ ਦਾ, ਸਾਨੂੰ ਉਹਦੀ ਲੋੜ ਆ ਸਾਨੂੰ ਪੜਤਾਲ ਵਿੱਚ ਮਦਦ ਕਰੋ ਜੀ।
ਜੀ, ਠੀਕ ਹੈ।
ਤੇ ਮੈਂ ਕਿਹਾ ਇਸ ਨਾਂ ਦੇ ਸਾਡੇ ਪਿੰਡ 'ਚ ਦੋ ਬੰਦੇ ਆ, ਵੀ ਮੈਨੂੰ ਦੱਸ ਦਿਓ ਕਿਹੜਾ ਆ।
ਹੂੰ
ਤੇ ਉਹਨਾਂ ਨੇ ਫਿਰ ਇੱਕਦਮ ਫੋਟੋ ਭੇਜਤੀ ਹੈ ਜੀ ਇਹਦੀ, ਸਨੈਪ ਭੇਜੀ ਆ। ਤੇ ਫਿਰ ਮੈਂ ਕਿਹਾ ਹਾਂਜੀ ਮੈਂ ਪਤਾ ਕਰ ਦਿੰਦਾ।
ਹੂੰ
ਇਹਨਾਂ ਨੂੰ ਪੁੱਛਿਆ, ਕਹਿੰਦੇ ਘਰ ਹੈ ਨਹੀਂ।
ਠੀਕ ਹੈ।
ਤੇ ਘਰ ਹੈ ਨਹੀਂ ਤੇ ਪੁਲਿਸ ਨੇ ਫਿਰ ਇਹਨਾਂ ਨੂੰ ਸਖਤੀ ਦੇ ਨਾਲ ਜਾ ਕੇ ਕਿਹਾ ਵੀ ਜੇ ਪੇਸ਼ ਕਰਾ ਦੋਗੇ ਤਾਂ ਚੰਗੀ ਗੱਲ ਆ, ਜੇ ਨਹੀਂ ਤਾਂ ਤੁਹਾਡਾ ਪਰਿਵਾਰ ਸਾਰਾ ਚੁੱਕ ਕੇ ਅਸੀਂ ਜੇਲ੍ਹ 'ਚ ਪਾ ਦਿਆਂਗੇ।
ਠੀਕ ਹੈ।
ਉਹ ਸਵੇਰ ਨੂੰ ਨੈਕਸਟ ਡੇ ਆ ਜਾਂਦਾ ਜੀ ਛੇ ਵਜੇ।
ਹੂੰ
ਤੇ ਛੇ ਵਜੇ ਫਿਰ ਬੇਟੀ ਸਾਡੇ ਘਰ ਆ ਜਾਂਦੀ ਹੈ, ਕਹਿੰਦੇ ਅੰਕਲ ਜੀ ਉਹ ਆ ਗਿਆ ਤੇ ਆਪਾਂ ਉਹਨੂੰ ਪੁਲਿਸ ਨੂੰ ਦੇ ਦਈਏ।
ਜੀ। ਠੀਕ ਹੈ।
ਤੇ ਮੇਰੇ ਕੋਲ ਨੰਬਰ ਸੀ, ਮੈਂ ਜਲੰਧਰ ਫੋਨ ਕਰਤਾ, ਮੈਂ ਕਿਹਾ ਜੀ ਇੱਦਾਂ ਬੇਟਾ ਆਇਆ ਆ। ਉਹ ਕਹਿੰਦੇ ਤੁਸੀਂ ਉਹਨੂੰ ਰੋਕ ਕੇ ਰੱਖੋ ਤੇ ਅਸੀਂ ਆਉਂਦੇ ਹਾਂ।
ਠੀਕ ਹੈ।
ਤੇ ਮੇਰਾ ਖਿਆਲ ਸੀ ਸ਼ਾਇਦ ਕੋਈ ਪੁੱਛ ਪੜਤਾਲ ਕਰਨੀ ਆ।
ਹੂੰ
ਉਹਨਾਂ ਕੋਈ ਪੁੱਛ ਪੜਤਾਲ ਨਹੀਂ ਕੀਤੀ, ਬਸ ਦੋ ਹੀ ਮਿੰਟ ਲੱਗੇ ਤੇ ਗੱਡੀ 'ਚ ਬਿਠਾ ਕੇ ਤੇ ਲੈ ਗਏ।
ਜੀ।
ਤੇ ਨੰਬਰ ਆਪਣਾ ਪਹਿਲਾਂ ਦਿੱਤਾ ਸੀ ਉਹਨਾਂ ਨੇ। ਤੇ ਉਹ ਤੋਂ ਦੁਪਹਿਰੋਂ ਬਾਅਦ ਚ ਆਫਟਰਨੂਨ ਫੋਨ ਕਰਦੇ ਆ ਕਿ ਤੁਹਾਡਾ ਬੱਚਾ ਜਿਹੜਾ ਉਹ ਬਟਾਲੇ ਆ ਜੀ।
ਠੀਕ ਹੈ।
ਤੇ ਮੈਂ ਕਿਹਾ ਕੋਈ ਲਿੰਕ ਨੰਬਰ ਦੇ ਦਿਓ ਵੀ ਅਸੀਂ ਪਤਾ ਕਰੀਏ ਵੀ ਉੱਤੇ ਕੀ ਦੋਸ਼ ਲੱਗ ਰਿਹਾ।
ਹੂੰ
ਉਹਨਾਂ ਨੂੰ ਪੁੱਛਿਆ ਜੀ, ਉਹ ਕਹਿੰਦੇ ਜੀ ਇਹ ਤਾਂ ਬਹੁਤ ਵੱਡੇ ਕਾਂਡ ਵਿੱਚ ਆ ਤੁਹਾਡਾ ਬੱਚਾ, ਤੁਹਾਡੇ ਪਿੰਡ ਵਾਲਾ, ਤੇ ਪੁੱਛਣ ਦੀ ਮੈਂ ਕੋਸ਼ਿਸ਼ ਕਰ ਰਿਹਾ, ਉਹ ਕਹਿੰਦੇ ਨਹੀਂ ਜੀ, ਸਾਨੂੰ ਪੜਤਾਲ ਕਰਨ ਨੂੰ ਦੱਸਾਂਗੇ।
ਹੂੰ। ਹਾਂ।
ਤੇ ਬਾਕੀ ਫਿਰ ਉਹਨਾਂ ਨੇ ਕਹਿ ਹੀ ਦਿੱਤਾ ਵੀ ਇਹ ਵਿਸਫੋਟਕ ਸਮੱਗਰੀ ਜਿਹੜੀ ਆ ਲਿਆਉਣ ਤੇ ਵਰਤਣ ਵਿੱਚ ਆ ਜੀ ਉਹ ਬੰਦਾ।
ਜੀ।
ਤੇ ਮੈਨੂੰ ਹੈਰਾਨੀ ਹੁੰਦੀ ਹੈ ਵੀ ਅਨਟ੍ਰੇਨਡ ਬੰਦਾ, ਅੰਡਰ ਏਜ ਬੱਚਾ ਐਡੀ ਜਲਦੀ ਇਸ ਹੱਦ ਤੱਕ ਕਿੱਦਾਂ ਪਹੁੰਚ ਗਿਆ ਜੀ?
ਹੂੰ। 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 ਹੂੰ।
ਇਹ ਮੇਰੇ ਵਾਸਤੇ ਇੱਕ ਕੁਐਸਚਨ ਮਾਰਕ ਲੱਗਾ ਹੋਇਆ ਹੈ।
ਹੂੰ। ਇਹ ਤਾਂ ਵਾਕਈ ਆਪਣੇ ਆਪ 'ਚ ਵੀ ਹੈਰਾਨਗੀ ਦੀ ਗੱਲ ਹੈ ਕਿ ਇੰਨਾ ਵੱਡਾ ਕਾਂਡ ਹੋਣ ਤੋਂ ਬਾਅਦ ਮੁੰਡਾ ਘਰੇ ਆ ਗਿਆ ਔਰ ਤੁਸੀਂ ਆਪ ਉਹਨੂੰ ਪੇਸ਼ ਕਰਵਾਇਆ।
ਹਾਂਜੀ ਹਾਂਜੀ।
ਜਦੋਂ ਤੁਸੀਂ ਪੁੱਛਿਆ ਤਾਂ ਤੁਹਾਨੂੰ ਉਹਨੇ ਦੱਸਿਆ ਨਹੀਂ ਮੁੰਡੇ ਨੇ ਕਿ ਕੀ ਗੱਲ ਹੋਈ ਹੈ?
ਮੈਂ ਨਹੀਂ, ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਬੇਟੇ ਗੱਲ ਕੀ ਹੋਈ, ਸਾਨੂੰ ਵੀ ਦੱਸ ਦੇ, ਪੁਲਿਸ ਆਉਣ ਵਾਲੀ ਆ, ਵੀ ਅਸੀਂ ਕੋਈ ਉਹਦਾਂ ਦੀ ਥਿਊਰੀ ਬਣਾ ਲਈਏ।
ਹਾਂ। ਹੂੰ। ਜੀ।
ਉਹ ਕਹਿੰਦਾ ਨਹੀਂ ਜੀ ਕੁਛ ਨਹੀਂ ਗਾ ਅੰਕਲ, ਕੁਛ ਨਹੀਂ ਗਾ, ਬਸ ਇੱਕੋ ਹੀ ਸੀ ਵੀ ਉਹਨੂੰ ਮਾਰਨਾ ਜਾਂ ਮਰ ਜਾਣਾ।
ਹਾਂ।
ਤੇ ਮੈਂ ਕਹਿੰਦਾ ਸ਼ਾਇਦ ਬਦਲੇ ਨਾਲ ਕਿਤੇ ਉਹਦੇ ਨਾਲ ਨਾ ਲੜ ਕੇ ਆਇਆ ਹੋਵੇ ਜਿਹੜਾ ਉਹ ਤਲਵੰਡੀ ਮਹਿਮਾ ਦਾ ਕੋਈ ਮੁੰਡਾ ਆ।
ਹੂੰ। ਅੱਛਾ। ਹੂੰ।
ਤੇ ਬਸ ਇੰਨੀ ਗੱਲ ਕਹਿੰਦੇ ਕਹਿੰਦੇ ਉਹਨੇ ਚਿਰ ਨੂੰ ਪੁਲਿਸ ਦੀ ਗੱਡੀ ਆ ਜਾਂਦੀ ਤੇ ਬਿਠਾ ਕੇ ਲੈ ਜਾਂਦੀ।
ਹੂੰ। ਹੁਣ ਫਿਰ ਤੁਸੀਂ ਪਤਾ ਕਰਵਾ ਕੇ ਦੇਖਿਆ ਕਿ ਇਹ ਅ, ਕਿਹੜੀਆਂ ਧਾਰਾਵਾਂ ਇਹਦੇ ਉੱਪਰ ਲੱਗੀਆਂ ਹੋਈਆਂ ਨੇ, ਕਿੱਥੇ ਹੈ ਮੁੰਡਾ?
ਖੁੱਲ ਹਾਂਜੀ, ਅਸੀਂ ਬਲਵਿੰਦਰ ਸਿੰਘ ਵਕੀਲ ਉੱਥੋਂ ਕੀਤਾ ਸੀ ਅਸੀਂ ਬਟਾਲੇ ਤੋਂ, ਤੇ ਉਹਨਾਂ ਨੇ ਫਿਰ ਉੱਥੋਂ ਸਾਨੂੰ ਐਫ ਆਰ ਦੀ ਕਾਪੀ ਦੀ ਮਤਲਬ ਭੇਜੀ ਸੀ ਕਾਪੀ ਵੀ ਆਹ ਧਾਰਾ ਲੱਗੀਆਂ ਉਹਦੇ ਉੱਤੇ, ਤੇ ਚੌਵੀ ਤਰੀਕ ਨੂੰ ਦੁਬਾਰਾ ਉਹਦਾ ਰਿਮਾਂਡ ਲੈਣਾ, ਤੇ ਉਹ ਤੋਂ ਬਾਅਦ ਫਿਰ ਦੇਖਾਂਗੇ ਕੀ ਬਣਦਾ ਜੀ।
ਜੀ। ਜੀ। ਹੂੰ। ਜੀ। ਹੂੰ। ਇਹ ਜਿਹੜੇ ਅ, ਇੰਨੀ ਜਿੱਦ ਦੇ ਵਿੱਚ ਸੀਗਾ ਜਤਿੰਦਰ ਕਿ ਜਾਂ ਮੈਂ ਮਰ ਜਾਣਾ ਜਾਂ ਮੈਂ ਮਾਰ ਦੇਣਾ, ਇਹ ਜਿਹੜੇ ਮੁੰਡਿਆਂ ਦੇ ਨਾਲ ਲੜਾਈ ਸੀ ਇਹ ਵੀ ਸਕੂਲ ਦੇ ਵਿੱਚ ਪੜ੍ਹਦੇ ਸੀ ਉਹਦੇ?
ਨਹੀਂ ਜੀ ਨਹੀਂ, ਇਹ ਉਹਦੇ ਨਾਲ ਦੇ ਨਹੀਂ ਸੀ, ਉਹ ਆਪਣੇ ਆਪ ਦੇ ਵਿੱਚ ਹੀ ਕੁਛ ਆਪਣੇ ਆਪ ਨੂੰ ਕਹਾਉਂਦੇ ਆ।
ਹਾਂ। ਜੀ।
ਆ ਹੁਣ ਵੀ ਮੈਨੂੰ ਕਿਸੇ ਨੇ ਵੀਡੀਓ ਭੇਜੀਆਂ, ਕੁਛ ਸ਼ਰੇਆਮ ਆਪਣੀ ਕਮੀਜ਼ ਚੱਕ ਕੇ ਕੁਛ ਪਿੱਛੋਂ ਦਿਖਾ ਰਿਹਾ, ਗਾਣੇ ਲਾਉਂਦਾ ਜੀ ਉਹ ਦੂਜੇ ਇਸ ਤਰ੍ਹਾਂ ਦੇ ਗੰਦੇ ਮੰਦੇ, ਇਹਨੂੰ ਸਿੱਧੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦਾ ਤੇ ਕੁੱਟਦਾ ਵੀ ਆ, ਤੇ ਵੀਡੀਓ ਵਾਇਰਲ ਕਰਕੇ ਤੇ ਮੁੜ ਕੇ ਫਿਰ ਅਗਲੇ ਦਿਨ ਕਿਸੇ ਥਰਡ ਪਰਸਨ ਨੂੰ ਫੇਰ ਕਹਿੰਦਾ ਉਹਨੂੰ ਪੁੱਛੋ ਵੀ ਕਿੱਦਾਂ ਰਿਹਾ ਕੱਲ੍ਹ ਦਾ ਪ੍ਰੋਗਰਾਮ।
ਹਾਂ। ਅੱਛਾ। ਹੂੰ। ਹੂੰ। ਠੀਕ ਹੈ। ਹੂੰ। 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 ਅੱਛਾ।
ਇਹ ਬੱਚਾ ਫਿਰ ਹਰਾਸ ਹੋ ਜਾਂਦਾ ਜੀ।
ਹੂੰ। ਇਹ ਕਹਾਣੀ ਕੀ ਸੀਗੀ ਇਹਨਾਂ ਦੀ ਲੜਾਈ ਦਾ ਕੋਈ ਕਾਰਨ ਪਤਾ ਲੱਗਾ?
ਨਹੀਂ, ਹੁਣ ਪਿੰਡ ਸਾਡਾ ਬਹੁਤ ਵੱਡਾ, ਮੈਂ ਇਕੱਲੇ ਇਕੱਲੇ ਨੂੰ ਇੱਦਾਂ ਪੜਤਾਲ ਨਹੀਂ ਕਰ ਸਕਦਾ, ਪਰ ਮੂਲ ਰੂਪ ਦੇ ਵਿੱਚ ਇਹੀ ਗੱਲ ਸਮਝ ਆਉਂਦੀ ਆ ਵੀ ਇਹ ਬੱਚਿਆਂ ਦੀ ਜਿਹੜੀ ਰੰਜਿਸ਼ ਸੀ, ਲੜਾਈ ਸੀ ਨਾ, ਤੇ ਉਹ ਤੋਂ ਹੀ ਇਹ ਕੰਮ ਵਿਗੜਿਆ।
ਹੂੰ। ਜੀ। ਹੂੰ। ਹਾਂ।
ਤੇ ਮੈਂ ਹੁਣ ਆਪਣੇ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਜੋ ਇਹ 'ਤੇ ਦੋਸ਼ ਲੱਗੇ ਆ, ਪਰਿਵਾਰ ਵੀ ਬੈਠਾ, ਮੈਂ ਵੀ ਬੈਠਾ, ਉਹ ਪੁਲਿਸ ਦਾ ਕੰਮ ਆ ਪੜਤਾਲ ਕਰਨ, ਇਨਵੈਸਟੀਗੇਸ਼ਨ ਕਰਨ, ਜੋ ਵੀ ਹੋਏਗਾ ਉਸ ਦੋਸ਼ ਦਾ ਪਰਿਵਾਰ ਹੋ ਸਕੇ ਸਾਹਮਣਾ ਕਰੇਗਾ, ਤੇ ਜੇ ਉੱਥੇ ਨੈਕ ਡਾਊਨ ਕਰਨੀ ਪਈ ਤਾਂ ਕਰਾਂਗੇ।
ਹੂੰ। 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 ਹੂੰ।
ਪਰ ਮੈਂ ਪ੍ਰਸ਼ਾਸਨ ਤੋਂ, ਕਪੂਰਥਲਾ ਤੋਂ ਇੱਕੋ ਹੀ ਬੇਨਤੀ ਕਰਦਾ ਕਿ ਇਹਨਾਂ ਨੂੰ ਤਾਂ ਪੁੱਛ ਲਿਆ ਜਾਵੇ ਕਿ ਤੁਸੀਂ ਉਸ ਬੱਚੇ ਨੂੰ ਕਿਉਂ ਜਵਾਲਾ 'ਚ ਭਟਕਾ ਕੇ ਸਿੱਟਿਆ।
ਹੂੰ। ਹੂੰ। ਹੂੰ।
ਉਹਨਾਂ 'ਤੇ ਕੋਈ ਅਸਰ ਨਹੀਂ ਹੋ ਰਿਹਾ ਜੀ।
ਅੱਛਾ।
ਕਿਸੇ ਨੇ ਸਾਡੇ ਨਾਲ ਅਜੇ ਤੱਕ ਸੰਪਰਕ, ਮੇਰੇ ਨਾਲ ਸਰਪੰਚ ਹੋਣ ਦੇ ਨਾਤੇ ਜਾਂ ਪਰਿਵਾਰ ਦੇ ਨਾਲ ਕਦੇ ਗੱਲ ਕੀਤੀ ਹੋਵੇ ਕਿ ਤੁਹਾਡੇ ਵੀ ਬੱਚੇ ਨੇ ਕਿਉਂ ਆਹ ਕੰਮ ਕੀਤਾ, ਉਹਦਾ ਕਾਰਨ ਕੀ ਹੈ, ਅਜੇ ਤੱਕ ਨਹੀਂ ਕਿਸੇ ਨੇ ਪੁੱਛਿਆ ਜੀ।
ਹੂੰ। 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 ਤੁਹਾਨੂੰ ਤੁਹਾਨੂੰ ਵੀ ਇਹੀ ਕਾਰਨ ਲੱਗਦਾ ਕਿ ਬਦਲਾ ਲੈਣ ਦੇ ਚੱਕਰ ਦੇ ਵਿੱਚ ਬੱਚਾ ਇਹਨਾਂ ਲੋਕਾਂ ਦੇ ਹੱਥੇ ਚੜ੍ਹ ਗਿਆ?
ਹਾਂਜੀ, ਸਾਨੂੰ ਇਹੀ ਲੱਗਦਾ।
ਹੂੰ। ਜਿਨ੍ਹਾਂ ਦੇ ਨਾਲ ਇਹ ਲੜਾਈ ਝਗੜਾ ਸੀਗਾ ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਹੋਈ ਹੈ?
ਨਹੀਂ, ਹਜੇ ਤੱਕ ਕੋਈ ਨਹੀਂ ਹੋਈ। ਉਹਨਾਂ ਨੂੰ ਵੀ ਚਾਹੀਦਾ ਆ ਫੜਨਾ।
ਹੂੰ।
ਉਹਨਾਂ 'ਤੇ ਵੀ ਕਰੋ, ਉਹਨਾਂ ਦੀ ਵਜ੍ਹਾ ਦੇ ਨਾਲ ਮੇਰਾ ਪੁੱਤ ਅੱਜ ਇਸ ਹਾਲਾਤ ਵਿੱਚ ਆ।
ਹੂੰ। ਘਰ ਦੇ ਵਿੱਚ ਹੋਰ ਕੌਣ ਕੌਣ ਰਹਿੰਦਾ ਜੀ?
ਮੰਮੀ ਡੈਡੀ ਆ ਬਸ, ਮੇਰੇ ਦੋ ਬੇਟੇ ਸੀ, ਇੱਕ ਇਹਨੂੰ ਲੈ ਗਿਆ, ਅੱਜ ਅੱਠ ਦਿਨ ਹੋ ਗਏ ਆ।
ਹਾਂ। ਹੂੰ।
ਠੀਕ ਹੈ ਜੀ, ਧੰਨਵਾਦ ਤੁਸੀਂ ਅ, ਗੱਲਬਾਤ ਕੀਤੀ। ਤਾਂ ਇਹ ਜਤਿੰਦਰ ਸਿੰਘ ਦਾ ਪਰਿਵਾਰ ਹੈਗਾ ਜਿਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਲਜ਼ਾਮ ਜਿਹੜੇ ਨੇ ਬਹੁਤ ਵੱਡੇ ਲੱਗੇ ਨੇ ਕਿ ਬਟਾਲਾ ਦੇ ਵਿੱਚ ਕਿਲ੍ਹਾ ਲਾਲ ਸਿੰਘ ਦੇ ਥਾਣੇ ਦੇ ਕੋਲ ਜਿਹੜਾ ਪਿਛਲੇ ਦਿਨੀ ਇੱਕ ਧਮਾਕਾ ਹੋਇਆ ਸੀਗਾ, ਤਾਂ ਉਸ ਮਾਮਲੇ ਦੇ ਵਿੱਚ ਜਤਿੰਦਰ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਵੱਡੇ ਦੋਸ਼ ਲੱਗੇ ਨੇ, ਪਰ ਪਰਿਵਾਰ ਦਾ ਕਹਿਣਾ ਹੈ ਕਿ ਇਹਦਾ ਇਸਤੇਮਾਲ ਕੀਤਾ ਗਿਆ, ਕੁਝ ਗਲਤ ਅਨਸਰਾਂ ਦੇ ਵੱਲੋਂ ਬਦਲਾ ਲੈਣ ਦੀ ਭਾਵਨਾ ਦੇ ਨਾਲ ਉਹਨੂੰ ਵਰਗਲਾਇਆ ਗਿਆ ਔਰ ਉਸ ਦੇ ਕੋਲੋਂ ਅਜਿਹਾ ਕੰਮ ਕਰਵਾਇਆ ਹੋ ਸਕਦਾ ਹੈ। ਪਰ ਪੂਰਾ ਮਾਮਲਾ ਕੀ ਹੈ, ਕਿਹੜੇ ਲੋਕਾਂ ਦੇ ਨਾਲ ਲੜਾਈ ਹੋਈ ਸੀਗੀ, ਉਹਦੀ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਦੇਖਦੇ ਰਹੋ Hashtag Punjab.